ਫਿਲੌਰ ਦੇ ਨਜ਼ਦੀਕ ਪਿੰਡ ਬੁਰਜ ਪੁਖਤਾ ਵਿਖੇ ਆਟੋ ਅਤੇ ਕਾਰ 'ਚ ਹੋਈ ਟੱਕਰ ਵਿੱਚ ਤਿੰਨ ਵਿਅਕਤੀਆਂ ਦੀ ਮੌਤ, ਤਿੰਨ ਜ਼ਖਮੀ ਅਤੇ ਇੱਕ ਬੱਚਾ ਗੰਭੀਰ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਸਵਾਰੀਆਂ ਨਾਲ ਭਰਿਆ ਆਟੋ, ਜੋ ਕਿ ਝੰਡੀ ਪੀਰ ਘੜਿਆਣਾ ਤੋਂ ਫਿਲੌਰ ਵੱਲ ਨੂੰ ਆ ਰਿਹਾ ਸੀ, ਤਾਂ ਫਿਲੌਰ ਦੇ ਨੇੜੇ ਇੱਕ ਕਾਰ ਨਾਲ ਟੱਕਰ ਹੋ ਗਈ, ਜਿਸ ਕਾਰਨ ਆਟੋ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ ਅਤੇ ਉਸ ਵਿੱਚ ਸਵਾਰ ਰਾਣੀ, ਸੁਨੀਤਾ ਅਤੇ ਮਨਜੀਤ ਸਿੰਘ ਵਾਸੀ ਝੰਡੀ ਪੀਰ ਘੜਿਆਣਾ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਦੌਰਾਨ ਤਿੰਨ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਦੀ ਪਹਿਚਾਣ ਨਿਰਮਲ, ਅਮਨ ਚੰਦ, ਮੁਖਤਿਆਰ ਅਤੇ ਇੱਕ ਬੱਚਾ ਗੰਭੀਰ ਜ਼ਖਮੀ ਹੋ ਗਿਆ। ਇਸ ਸੰਬੰਧੀ ਡਾਕਟਰ ਨੀਰਜ ਸੋਢੀ ਨੇ ਕੀ ਦੱਸਿਆ, ਆਓ ਸੁਣੋ।
ਦੇਖੋ, ਸਭ ਤੋਂ ਵੱਡੀ ਗੱਲ ਹੈ, ਹਾਦਸੇ ਤਾਂ ਰੋਡ ਦੇ ਉੱਤੇ ਹੁੰਦੇ ਰਹਿੰਦੇ। ਜਿਵੇਂ ਅੱਜ ਆਹ ਹਾਦਸਾ ਹੋਇਆ ਆਟੋ ਦੇ ਵਿੱਚ, ਪਹਿਲਾਂ ਤਾਂ ਆਟੋ ਵਿੱਚ ਬਹੁਤ ਜ਼ਿਆਦਾ ਸਵਾਰੀਆਂ ਸੀ ਲੋਡ ਤੋਂ ਵੱਧ, ਤੇ ਆਹਮਣੇ ਸਾਹਮਣੇ ਤੋਂ ਟੱਕਰ ਇਹਨਾਂ ਦੀ ਹੋਈ ਆ ਰਸੂਲਪੁਰ ਦੇ ਰੋਡ ਦੇ ਉੱਤੇ, ਤੇ ਲਗਭਗ ਦਸ ਕੁ ਮਿੰਟ ਲੋਕ ਗੱਡੀਆਂ ਰੋਕ ਕੇ ਕੋਈ ਵੀਡੀਓ ਬਣਾ ਰਿਹਾ, ਕੋਈ ਕੁਛ ਕਰ ਰਿਹਾ, ਮਦਦ ਵਾਸਤੇ ਨਹੀਂ ਆਇਆ। ਐਂਬੂਲੈਂਸ ਵੀ ਜਿਹੜੀ ਹੋਗੀ ਬਾਅਦ ਚ ਆਈ ਆ, ਤੇ ਅਸੀਂ ਆਪਣੀ ਗੱਡੀ ਦੇ ਵਿੱਚ ਅ, ਸੀਟਾਂ ਫੋਲਡ ਕਰਕੇ ਸਾਰੇ ਪੇਸ਼ੈਂਟ ਉੱਤੇ ਸਿਵਲ ਹਸਪਤਾਲ ਪਹੁੰਚਾਏ ਆ। ਸੋ ਗੱਲ ਤਾਂ ਇਹ ਹੈ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਿਹੜੇ ਆਟੋ ਦੇ ਵਿੱਚ ਇੰਨੀਆਂ ਸਵਾਰੀਆਂ ਓਵਰਲੋਡ ਲੈ ਕੇ ਚੱਲਦੀਆਂ, ਉਹਦੇ ਤੋਂ ਥੋੜਾ ਹੋਵੇ। ਤੇ ਇੱਕ ਇਹ ਰੋਡ ਜਿਹੜਾ ਹੈਗਾ, ਬਹੁਤ ਜ਼ਿਆਦਾ ਦੀ ਆਵਾਜਾਈ ਹੈਗੀ ਹੈ। ਤੁਸੀਂ ਦੇਖੋ ਪਿੱਛੇ ਵੀ ਕਿਸ ਤਰ੍ਹਾਂ ਜਾਮ ਲੱਗਿਆ ਹੈਗਾ, ਪਰ ਇਹਦਾ ਥੋੜਾ ਰੋਡ ਵੀ ਖੁੱਲੀ ਕੀਤੀ ਜਾਵੇ ਤਾਂ ਕਿ ਇਦਾਂ ਦੇ ਹਾਦਸੇ ਟ- ਟਲੇ ਜਾ ਸਕਣ। ਬਾਕੀ ਇੱਕ ਵੀਡੀਓ ਰਾਹੀਂ ਮੈਸੇਜ ਆ ਵੀ ਲੋਕਾਂ ਨੂੰ ਵੀ ਜਿਹੜੇ ਬੰਦੇ ਆਸੇ-ਪਾਸੇ ਗੱਡੀਆਂ ਲੈ ਕੇ ਜਾਂਦੇ, ਕਿਰਪਾ ਕਰਕੇ ਜਦੋਂ ਐਕਸੀਡੈਂਟ ਹੁੰਦਾ ਮਦਦ ਜ਼ਰੂਰ ਕਰਿਆ ਕਰੋ। ਕੱਲ੍ਹ ਇਹ ਹਾਦਸਾ ਆਪਣੇ ਨਾਲ ਵੀ ਹੋ ਸਕਦਾ, ਕਿਸੇ ਜਾਨ ਬਚ ਜਾਵੇਗਾ ਗਾ। ਇੱਕ ਪ- ਪਰਿਵਾਰ ਦੇ ਜੀ ਦੇ ਜਾਨ ਦੇ ਨਾਲ ਉਹਦੇ ਕਈ ਪਰਿਵਾਰ ਨਾਲ ਜੁੜੇ ਹੁੰਦੇ ਆ। ਸੋ ਇੰਨੀ ਕੁ ਬੇਨਤੀ ਹੈ ਕਿ ਜਦੋਂ ਇੱਦਾਂ ਦਾ ਕੋਈ ਹਾਦਸਾ ਹੁੰਦਾ, ਕਿਰਪਾ ਕਰਕੇ ਆਪਣੀ ਗੱਡੀ ਵਿੱਚ ਉਹਨੂੰ ਸਿਵਲ ਹਸਪਤਾਲ ਜ਼ਰੂਰ ਪਹੁੰਚਾਇਆ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ।
ਕਿੰਨੀਆਂ ਕੁ ਸੱਟਾਂ ਕਿੰਨੀਆਂ ਕੁ ਲੱਗੀਆਂ ਸੀ ਕਹਿੰਦਾ ਜੀ?
ਬਹੁਤ ਗੁੱਝੇ ਸੱਟਾਂ ਆ, ਕਈਆਂ ਦੇ ਇੰਜਣ ਹੋ ਚੁੱਕੇ, ਲੱਤਾਂ ਟੁੱਟੀਆਂ ਹੋਈਆਂ, ਦਿਮਾਗ ਦੇ ਸੱਟ ਆ, ਇੱਕ ਲੇਡੀਜ਼ ਆ, ਉਹਦੀ ਅੱਖ ਬਾਹਰ ਆਈ ਹੋਈ ਆ, ਤੇ ਲੱਗਦਾ ਵੀ ਸ਼ਾਇਦ ਪਰਮਾਤਮਾ ਸੁੱਖ ਰੱਖੇ, ਤੇ ਕਾਫੀ ਮੇਜਰ ਸੱਟਾਂ ਲੱਗੀਆਂ ਹੋਈਆਂ।
ਕੀ ਸੰਦੇਸ਼ ਕੀ ਤੁਹਾਨੂੰ ਇੱਥੋਂ ਤੋਂ ਲੰਘਦੇ ਅਹ,
ਲੰਘਦੇ ਇਹੀ ਆ ਵੀ ਥੋੜਾ ਜਿਹਾ ਗੱਡੀ ਆਪਣੀ ਧਿਆਨ ਨਾਲ ਚਲਾਉਣ। ਇੱਕ ਰੋਡ ਬਹੁਤ ਚੱਲਦਾ, ਇਹ ਰਾਹੋਂ ਰੋਡ ਆ, ਤੇ ਰੋਡ ਨੂੰ ਚੌੜਾ ਕੀਤਾ ਜਾਵੇ। ਜੋ ਵੀ ਸਰਕਾਰ ਇਹ ਤੇ ਵੱਧ ਤੋਂ ਵੱਧ ਅ, ਹਾਦਸੇ ਰੋਕਣ ਲਈ ਕਦਮ ਚੱਕ ਸਕਦੀ, ਉਹ ਚੱਕੇ ਜਾਣ।
ਫਿਲੌਰ ਦੇ ਨਜ਼ਦੀਕ ਪਿੰਡ ਬੁਰਜ ਪੁਖਤਾ ਵਿਖੇ ਆਟੋ ਅਤੇ ਕਾਰ 'ਚ ਹੋਈ ਟੱਕਰ ਵਿੱਚ ਤਿੰਨ ਵਿਅਕਤੀਆਂ ਦੀ ਮੌਤ, ਤਿੰਨ ਜ਼ਖਮੀ ਅਤੇ ਇੱਕ ਬੱਚਾ ਗੰਭੀਰ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਸਵਾਰੀਆਂ ਨਾਲ ਭਰਿਆ ਆਟੋ, ਜੋ ਕਿ ਝੰਡੀ ਪੀਰ ਘੜਿਆਣਾ ਤੋਂ ਫਿਲੌਰ ਵੱਲ ਨੂੰ ਆ ਰਿਹਾ ਸੀ, ਤਾਂ ਫਿਲੌਰ ਦੇ ਨੇੜੇ ਇੱਕ ਕਾਰ ਨਾਲ ਟੱਕਰ ਹੋ ਗਈ, ਜਿਸ ਕਾਰਨ ਆਟੋ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ ਅਤੇ ਉਸ ਵਿੱਚ ਸਵਾਰ ਰਾਣੀ, ਸੁਨੀਤਾ ਅਤੇ ਮਨਜੀਤ ਸਿੰਘ ਵਾਸੀ ਝੰਡੀ ਪੀਰ ਘੜਿਆਣਾ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਦੌਰਾਨ ਤਿੰਨ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਦੀ ਪਹਿਚਾਣ ਨਿਰਮਲ, ਅਮਨ ਚੰਦ, ਮੁਖਤਿਆਰ ਅਤੇ ਇੱਕ ਬੱਚਾ ਗੰਭੀਰ ਜ਼ਖਮੀ ਹੋ ਗਿਆ। ਇਸ ਸੰਬੰਧੀ ਡਾਕਟਰ ਨੀਰਜ ਸੋਢੀ ਨੇ ਕੀ ਦੱਸਿਆ, ਆਓ ਸੁਣੋ।
ਦੇਖੋ, ਸਭ ਤੋਂ ਵੱਡੀ ਗੱਲ ਹੈ, ਹਾਦਸੇ ਤਾਂ ਰੋਡ ਦੇ ਉੱਤੇ ਹੁੰਦੇ ਰਹਿੰਦੇ। ਜਿਵੇਂ ਅੱਜ ਆਹ ਹਾਦਸਾ ਹੋਇਆ ਆਟੋ ਦੇ ਵਿੱਚ, ਪਹਿਲਾਂ ਤਾਂ ਆਟੋ ਵਿੱਚ ਬਹੁਤ ਜ਼ਿਆਦਾ ਸਵਾਰੀਆਂ ਸੀ ਲੋਡ ਤੋਂ ਵੱਧ, ਤੇ ਆਹਮਣੇ ਸਾਹਮਣੇ ਤੋਂ ਟੱਕਰ ਇਹਨਾਂ ਦੀ ਹੋਈ ਆ ਰਸੂਲਪੁਰ ਰੋਡ ਦੇ ਉੱਤੇ, ਤੇ ਲਗਭਗ ਦਸ ਕੁ ਮਿੰਟ ਲੋਕ ਗੱਡੀਆਂ ਰੋਕ ਕੇ ਕੋਈ ਵੀਡੀਓ ਬਣਾ ਰਿਹਾ, ਕੋਈ ਕੁਛ ਕਰ ਰਿਹਾ, ਮਦਦ ਵਾਸਤੇ ਨਹੀਂ ਆਇਆ। ਐਂਬੂਲੈਂਸ ਵੀ ਜਿਹੜੀ ਹੋਗੀ ਬਾਅਦ ਚ ਆਈ ਆ, ਤੇ ਅਸੀਂ ਆਪਣੀ ਗੱਡੀ ਦੇ ਵਿੱਚ ਅ, ਸੀਟਾਂ ਫੋਲਡ ਕਰਕੇ ਸਾਰੇ ਪੇਸ਼ੈਂਟ ਉੱਤੇ ਸਿਵਲ ਹਸਪਤਾਲ ਪਹੁੰਚਾਏ ਆ। ਸੋ ਗੱਲ ਤਾਂ ਇਹ ਹੈ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਿਹੜੇ ਆਟੋ ਦੇ ਵਿੱਚ ਇੰਨੀਆਂ ਸਵਾਰੀਆਂ ਓਵਰਲੋਡ ਲੈ ਕੇ ਚੱਲਦੀਆਂ, ਉਹਦੇ ਤੇ ਥੋੜਾ ਹੋਵੇ। ਤੇ ਇੱਕ ਇਹ ਰੋਡ ਜਿਹੜਾ ਹੈਗਾ, ਬਹੁਤ ਜ਼ਿਆਦਾ ਦੀ ਆਵਾਜਾਈ ਹੈਗੀ ਹੈ। ਤੁਸੀਂ ਦੇਖੋ ਪਿੱਛੇ ਵੀ ਕਿਸ ਤਰ੍ਹਾਂ ਜਾਮ ਲੱਗਿਆ ਹੈਗਾ, ਪਰ ਇਹਦਾ ਥੋੜਾ ਰੋਡ ਵੀ ਖੁੱਲੀ ਕੀਤੀ ਜਾਵੇ ਤਾਂ ਕਿ ਇਦਾਂ ਦੇ ਹਾਦਸੇ ਟ- ਟਲੇ ਜਾ ਸਕਣ। ਬਾਕੀ ਇੱਕ ਵੀਡੀਓ ਰਾਹੀਂ ਮੈਸੇਜ ਆ ਵੀ ਲੋਕਾਂ ਨੂੰ ਵੀ ਜਿਹੜੇ ਬੰਦੇ ਆਸੇ-ਪਾਸੇ ਗੱਡੀਆਂ ਲੈ ਕੇ ਜਾਂਦੇ, ਕਿਰਪਾ ਕਰਕੇ ਜਦੋਂ ਐਕਸੀਡੈਂਟ ਹੁੰਦਾ ਮਦਦ ਜ਼ਰੂਰ ਕਰਿਆ ਕਰੋ। ਕੱਲ੍ਹ ਹਾਦਸਾ ਆਪਣੇ ਨਾਲ ਵੀ ਹੋ ਸਕਦਾ, ਕਿਸੇ ਜਾਨ ਬਚ ਜਾਵੇਗਾ ਗਾ। ਇੱਕ ਪ- ਪਰਿਵਾਰ ਦੇ ਜੀ ਦੇ ਜਾਨ ਦੇ ਨਾਲ ਉਹਦੇ ਕਈ ਪਰਿਵਾਰ ਨਾਲ ਜੁੜੇ ਹੁੰਦੇ ਆ। ਸੋ ਇੰਨੀ ਕੁ ਬੇਨਤੀ ਹੈ ਕਿ ਜਦੋਂ ਇੱਦਾਂ ਦਾ ਕੋਈ ਹਾਦਸਾ ਹੁੰਦਾ, ਕਿਰਪਾ ਕਰਕੇ ਆਪਣੀ ਗੱਡੀ ਵਿੱਚ ਉਹਨੂੰ ਸਿਵਲ ਹਸਪਤਾਲ ਜ਼ਰੂਰ ਪਹੁੰਚਾਇਆ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ।
ਕਿੰਨੀਆਂ ਕੁ ਸੱਟਾਂ ਕਿੰਨੀਆਂ ਕੁ ਲੱਗੀਆਂ ਸੀ ਕਹਿੰਦਾ ਜੀ ਉਹਦੇ?
ਬਹੁਤ ਗੁੱਝੇ ਸੱਟਾਂ ਆ, ਕਈਆਂ ਦੇ ਇੰਜਣਾਂ ਚੁੱਕੇ ਲੱਤਾਂ ਟੁੱਟੀਆਂ ਹੋਈਆਂ, ਦਿਮਾਗ ਦੇ ਸੱਟ ਆ। ਇੱਕ ਲੇਡੀਜ਼ ਆ, ਉਹਦੀ ਅੱਖ ਬਾਹਰ ਆਈ ਹੋਈ ਆ, ਤੇ ਲੱਗਦਾ ਵੀ ਸ਼ਾਇਦ ਪਰਮਾਤਮਾ ਸੁੱਖ ਰੱਖੇ, ਤੇ ਕਾਫੀ ਮੇਜਰ ਸੱਟਾਂ ਲੱਗੀਆਂ ਹੋਈਆਂ।
ਕੀ ਸੰਦੇਸ਼ ਕੀ ਤੁਹਾਨੂੰ ਇੱਥੋਂ ਦਾ ਲੰਘਦੇ ਅਹ,
ਲੰਘਦੇ ਇਹੀ ਆ ਵੀ ਥੋੜਾ ਜਿਹਾ ਗੱਡੀ ਆਪਣੀ ਧਿਆਨ ਨਾਲ ਚਲਾਉਣ। ਇੱਕ ਰੋਡ ਬਹੁਤ ਚੱਲਦਾ, ਇਹ ਰਾਹੋਂ ਰੋਡ ਆ, ਤੇ ਰੋਡ ਨੂੰ ਚੌੜਾ ਕੀਤਾ ਜਾਵੇ। ਜੋ ਵੀ ਸਰਕਾਰ ਇਹ ਤੇ ਵੱਧ ਤੋਂ ਵੱਧ ਅ, ਹਾਦਸੇ ਰੋਕਣ ਲਈ ਕਦਮ ਚੱਕ ਸਕਦੀ, ਉਹ ਚੱਕੇ ਜਾਣ।
ਰੋਡ?